The Sahota Show is sponsored by Bharat Jeweller, Fiber Tech ਅਤੇ ਆਪਣਾ ਮੋਟਰਸ।
10 ਫਰਵਰੀ 2026, ਦਿਨ ਮੰਗਲਵਾਰ, ਨਾਨਕਸ਼ਾਹੀ ਸੰਮਤ 557, ਮਾਘ ਮਹੀਨੇ ਦੀ 28 ਤਰੀਕ ਹੈ ਜੀ। ਸੈਮਿਆਮੂ, ਕੈਡਜ਼ੀ ਅਤੇ ਕੁਆਂਟਲਨ ਮੂਲ ਨਿਵਾਸੀ ਕਬੀਲਿਆਂ ਦੀ ਧਰਤੀ ਸਰੀ ਸ਼ਹਿਰ ਤੋਂ ਪ੍ਰੋਗਰਾਮ ਦਾ ਸਹੋਤਾ ਸ਼ੋਅ ਲੈ ਕੇ ਇੱਕ ਵਾਰ ਫਿਰ ਤੁਹਾਡੀ ਸੇਵਾ ਤੇ ਹਾਜ਼ਰ ਹਾਂ। ਪ੍ਰੋਗਰਾਮ ਨਾਲ ਜੁੜ ਚੁੱਕੇ ਸਾਰੇ ਸਤਿਕਾਰਯੋਗ ਦਰਸ਼ਕਾਂ ਨੂੰ ਪਿਆਰ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ। ਆਪ ਸਭ ਦਾ ਨਿੱਘਾ ਸਵਾਗਤ ਹੈ ਜੀ। ਹਮੇਸ਼ਾ ਦੀ ਤਰ੍ਹਾਂ ਸਾਡੀ ਤੁਹਾਡੀ ਸਾਂਝ ਪਾਉਂਦੇ ਨੇ ਭਾਰਤ ਜੁਐਲਰਜ਼ ਅਤੇ ਨਾਲ ਦੀ ਨਾਲ ਫਾਈਬਰ ਟੈਕ ਡਿਸਟ੍ਰੀਬਿਊਟਰਸ। ਅੱਜ ਦੇ ਪ੍ਰੋਗਰਾਮ ਦੇ ਵਿੱਚ ਗੱਲਬਾਤ ਕਰਾਂਗੇ ਡੋਨਲਡ ਟਰੰਪ ਹੋਣਾਂ ਦੀ, ਜਿਨ੍ਹਾਂ ਨੇ Canada ਤੇ ਅਮਰੀਕਾ ਨੂੰ ਜੋੜਦਾ ਬ੍ਰਿਜ ਬੰਦ ਕਰਨ ਦੀ ਧਮਕੀ ਦਿੱਤੀ ਹੈ। ਇਸ ਦੇ ਨਾਲ ਹੀ ਕੰਜ਼ਰਵੇਟਿਵ ਪਾਰਟੀ ਵੱਲੋਂ ਇੱਕ ਬਿੱਲ ਲਿਆਂਦਾ ਜਾ ਰਿਹਾ ਕਿ ਜਿਹੜੇ ਲੋਕ ਗਲਤ ਤਰੀਕੇ ਦੇ ਨਾਲ ਰਾਜਸੀ ਸ਼ਰਨ ਮੰਗ ਰਹੇ ਆ, ਰਿਫਿਊਜੀ ਕਲੇਮ ਮੰਗ ਰਹੇ ਆ, ਉਹਨਾਂ ਨੂੰ ਇੱਥੋਂ ਮੁਲਕ ਚੋਂ ਬਾਹਰ ਕੱਢਿਆ ਜਾਣਾ ਚਾਹੀਦਾ। ਐਬਸਫੋਰਡ ਦੇ ਪੁਲਿਸ ਚੀਫ ਨੇ ਮੰਗ ਰੱਖੀ ਹੈ ਕਿ ਕਾਨੂੰਨ ਦੇ ਵਿੱਚ ਤਬਦੀਲੀ ਕੀਤੀ ਜਾਵੇ, ਨਾਲ ਦੀ ਨਾਲ ਫੋਨਾਂ ਤੱਕ, ਕਮਿਊਨੀਕੇਸ਼ਨ ਤੱਕ ਪਹੁੰਚ ਪੁਲਿਸ ਦੀ ਉਹ ਯਕੀਨੀ ਬਣਾਈ ਜਾਵੇ। ਤੇ ਇਸ ਦੇ ਨਾਲ ਹੀ ਗੱਲ ਹੋਣੀ ਹੈ ਉਸ ਟਰੱਕ ਚਾਲਕ ਦੀ, ਜਿਹੜਾ ਕਿ ਐਬਸਫੋਰਡ ਦੇ ਹੰਟਿੰਗਡਨ ਬਾਰਡਰ ਦੇ ਉੱਤੇ ਡਰੱਗ ਸਮੇਤ ਫੜਿਆ ਗਿਆ। ਫਲਸਤੀਨ ਦੇ ਵਿੱਚ ਆਪਾਂ ਜਾਣਦੇ ਹੀ ਹਾਂ ਕਿ ਬਹੁਤ ਸਾਰੇ ਲੋਕ ਮਾਰੇ ਗਏ ਆ, ਪਰ ਹੁਣ ਇਹ ਖੁਲਾਸਾ ਹੋਇਆ, ਅਲ ਜਜ਼ੀਰਾ ਨੇ ਇੱਕ ਵਿਸ਼ੇਸ਼ ਖੋਜ ਭਰਪੂਰ ਰਿਪੋਰਟ ਕੱਢੀ ਹੈ ਕਿ ਲੋਕ ਸਾੜ ਕੇ ਸੁਆਹ ਕਰ ਦਿੱਤੇ ਗਏ ਆ। ਇਹੋ ਜਿਹੇ ਪਾਬੰਦੀਸ਼ੁਦਾ ਹਥਿਆਰ ਵਰਤੇ ਗਏ ਆ ਕਿ ਲੋਕਾਂ ਦਾ ਖੁਰਾ ਖੋਜਾ ਨਹੀਂ ਲੱਭਿਆ ਤੇ ਕੋਈ ਪਛਾਣ ਹੀ ਹਜੇ ਤੱਕ ਜਿਹੜੀ ਆ ਹੋ ਨਹੀਂ ਸਕਦੀ ਹੈਗੀ। ਅਖੀਰ ਵਿੱਚ ਗੱਲਬਾਤ ਕਰਾਂਗੇ ਮਨੀਪੁਰ ਦੀ। ਮਨੀਪੁਰ ਦੇ ਵਿੱਚ ਲੋਕਾਂ ਅਤੇ ਭਾਰਤੀ ਫੌਜ ਦੇ ਦਰਮਿਆਨ ਟਕਰਾਅ ਵੱਧ ਗਿਆ ਆ। ਇਹਦੇ ਪਿੱਛੇ ਕਾਰਨ ਕੀ ਹੋ ਸਕਦੇ ਨੇ, ਉਹਦੇ ਉੱਤੇ ਚਰਚਾ ਕਰਾਂਗੇ। ਪੂਰਾ ਪ੍ਰੋਗਰਾਮ ਲੈ ਕੇ ਹੁਣੇ ਤੁਹਾਡੀ ਸੇਵਾ 'ਚ ਵਾਪਸ ਆਉਂਦੇ ਹਾਂ ਜੀ।
ਸਦੀਆਂ ਦੀ ਪਰੰਪਰਾ, ਦਾਦੀ ਤੋਂ ਮਾਂ ਤੱਕ ਤੇ ਮਾਂ ਤੋਂ ਮੇਰੇ ਤੱਕ, ਹਰ ਰਿਵਾਇਤ ਦਾ ਸੱਚਾ ਸਾਥੀ ਜੋ ਤੁਹਾਡੀ ਸਾਦਗੀ ਨੂੰ ਹੋਰ ਵੀ ਨਿਖਾਰੇ। ਭਰਤ ਜੁਐਲਰਸ, ਪਤਾ ਨੋਟ ਕਰੋ, 8120 128 ਸਟਰੀਟ, ਪਾਇਲ ਬਿਜ਼ਨਸ ਸੈਂਟਰ, ਸਰੀ ਵਿੱਚ। ਕਾਲ 604 593 1111, 604 593 1111।
ਸਰੀ ਅਤੇ ਕੈਲਗਰੀ ਦੀ ਕਾਮਯਾਬੀ ਤੋਂ ਬਾਅਦ ਹੁਣ ਅਸੀਂ ਆਪਣੀ ਤੀਜੀ ਲੋਕੇਸ਼ਨ ਐਡਮਿੰਟਨ ਦੇ ਵਿੱਚ ਵੀ ਖੋਲ੍ਹ ਲਈ ਹੈ।
The Sahota show 'ਚ ਇੱਕ ਵਾਰ ਫਿਰ ਆਪ ਸਭ ਦਾ ਨਿੱਘਾ ਸਵਾਗਤ ਹੈ ਜੀ। ਪ੍ਰੋਗਰਾਮ ਦੀ ਸ਼ੁਰੂਆਤ ਕਰਦੇ ਹਾਂ Canada ਅਮਰੀਕਾ ਤੋਂ। Canada ਤੇ ਅਮਰੀਕਾ ਨੂੰ ਬਹੁਤ ਸਾਰੇ ਲੈਂਡ ਬਾਰਡਰ ਜਿਹੜੇ ਆ, ਪਾਣੀ ਵਾਲੇ ਬਾਰਡਰ ਆਪਸ ਦੇ ਵਿੱਚ ਜੋੜਦੇ ਆ। ਅਜਿਹਾ ਹੀ ਇੱਕ ਬਾਰਡਰ ਜਿਹੜਾ ਅੰਟਾਰੀਓ ਨੂੰ ਅਮਰੀਕਾ ਦੇ ਦੂਜੇ ਪਾਸੇ ਜੋੜਦਾ ਜੀ ਤੇ ਡੈਟਰੋਇਟ ਅਤੇ ਵਿੰਡਸਰ ਨੂੰ, ਇੱਕ ਨਵਾਂ ਬ੍ਰਿਜ ਜਿਹੜਾ ਬਣਾਇਆ ਗਿਆ ਤਾਂ ਕਿ ਆਵਾਜਾਈ ਹੋਰ ਆਸਾਨ ਹੋ ਸਕੇ। ਇਹ ਬ੍ਰਿਜ, ਜਿਹਨੂੰ ਕਿ ਗੋਰਡੀ have international bridge ਕਿਹਾ ਜਾਂਦਾ, ਲਗਭਗ ਬਣ ਕੇ ਤਿਆਰ ਆ। ਹਜੇ ਇਹਦਾ ਅਫੀਸ਼ੀਅਲੀ ਤੌਰ ਦੇ ਉੱਤੇ ਖੋਲ੍ਹਣਾ ਬਾਕੀ ਆ। ਤਕਰੀਬਨ 4.75 ਬਿਲੀਅਨ ਡਾਲਰ ਇਹਦੇ ਉੱਤੇ ਖਰਚਾ ਹੋਇਆ ਤੇ ਹੁਣ ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਕਹਿ ਰਹੇ ਕਿ ਇਸ ਬ੍ਰਿਜ ਨੂੰ ਉਹ ਖੋਲ੍ਹਣ ਨਹੀਂ ਦੇਣਗੇ। ਉਹ ਕਹਿੰਦੇ, ਜਿੰਨਾ ਚਿਰ Canada ਅਮਰੀਕਾ ਨੂੰ ਪੂਰਾ ਮੁਆਵਜ਼ਾ ਤੇ ਬਣਦਾ ਸਤਿਕਾਰ ਨਹੀਂ ਦਿੰਦਾ, ਓਨਾ ਚਿਰ ਮੈਂ ਬ੍ਰਿਜ ਨੂੰ ਖੋਲ੍ਹਣ ਨਹੀਂ ਦਊਂਗਾ। ਉਹਨੇ ਆਪਣੇ ਇੱਕ ਸੋਸ਼ਲ ਮੀਡੀਆ ਦੇ ਉੱਤੇ ਪੋਸਟ ਪਾ ਕੇ ਕਿਹਾ ਕਿ Canada ਅਮਰੀਕਾ ਦੇ ਨਾਲ ਨਾਇਨਸਾਫੀ ਕਰ ਰਿਹਾ, ਉਹ ਇਸ ਪੁਲ ਦੀ ਘੱਟੋ ਘੱਟ ਹਿੱਸੇਦਾਰੀ ਦੀ ਮੰਗ ਕਰਨਗੇ। ਟਰੰਪ ਨੇ ਇਹ ਵੀ ਦੋਸ਼ ਲਾਇਆ ਕਿ Canada ਅਮਰੀਕਾ ਦੇ ਡੇਅਰੀ ਉਤਪਾਦਾਂ ਨੂੰ ਅਤੇ ਸ਼ਰਾਬ ਨੂੰ ਆਪਣੇ ਬਾਜ਼ਾਰਾਂ ਦੇ ਵਿੱਚ ਸਹੀ ਥਾਂ ਨਹੀਂ ਦੇ ਰਿਹਾ, ਜਿਸ ਕਾਰਨ ਅਮਰੀਕਾ ਨੂੰ ਘਾਟਾ ਪੈ ਰਿਹਾ ਆ। ਆਪਾਂ ਜਾਣਦੇ ਹਾਂ ਕਿ ਕੁਝ ਕੈਨੇਡੀਅਨ ਸੂਬੇ, ਖਾਸ ਕਰਕੇ ਅੰਟਾਰੀਓ ਨੇ ਆਪਣੇ ਸਰਕਾਰੀ ਠੇਕਿਆਂ ਤੋਂ ਅਮਰੀਕਨ ਸ਼ਰਾਬ ਚੁੱਕ ਦਿੱਤੀ ਸੀਗੀ, ਜਿਹੜੀ ਕਿ ਮੁੜ ਕੇ ਅਜੇ ਤੱਕ ਨਹੀਂ ਰੱਖੀ ਗਈ। ਉਹਨਾਂ ਨੇ ਆਪਣੀ ਪੋਸਟ ਵਿੱਚ ਇਹ ਵੀ ਗੱਲ ਕਹੀ ਹੈ ਕਿ Canada ਚੀਨ ਦੇ ਨਾਲ ਆਪਣੀ ਸਾਂਝ ਵਧਾ ਰਿਹਾ ਆ, ਪਰ ਇਹਦਾ ਨੁਕਸਾਨ ਹੋਊਗਾ। Canada ਦੀ ਜਿਹੜੀ ਆਈਸ ਹਾਕੀ ਦੀ ਖੇਡ ਆ, ਉਹ ਕਹਿੰਦੇ ਵੀ ਚੀਨ ਇਹਨੂੰ ਖਾ ਜਾਊਗਾ, ਸਟੈਨਲੀ ਕੱਪ ਦੇ ਉੱਤੇ ਵੀ ਖਤਰਾ ਹੋ ਸਕਦਾ। ਸੋ ਅਮਰੀਕਨ ਰਾਸ਼ਟਰਪਤੀ ਟਰੰਪ ਨੇ ਸਾਫ਼ ਸ਼ਬਦਾਂ ਦੇ ਵਿੱਚ ਇਹ ਕਿਹਾ ਕਿ ਸਾਨੂੰ ਇਸ ਬ੍ਰਿਜ ਦੇ ਵਿੱਚ ਆਪਣੀ ਹਿੱਸੇਦਾਰੀ ਚਾਹੀਦੀ ਆ, ਕਿਉਂਕਿ ਅਸੀਂ ਪਹਿਲਾਂ Canada ਨੂੰ ਬਹੁਤ ਕੁਝ ਦੇ ਚੁੱਕੇ ਹਾਂ ਤੇ ਬਦਲੇ ਦੇ ਵਿੱਚ Canada ਅਮਰੀਕਾ ਨੂੰ ਬਹੁਤਾ ਕੁਝ ਨਹੀਂ ਦੇ ਰਿਹਾ। ਸੋ ਇਹਦੇ ਜਵਾਬ ਦੇ ਵਿੱਚ ਅੱਜ ਪੱਤਰਕਾਰਾਂ ਨੇ ਜਦੋਂ Canada ਦੇ ਪ੍ਰਧਾਨ ਮੰਤਰੀ ਮਾਰਕ ਕਾਰਨੇ ਨੂੰ ਕਿਹਾ, ਉਹ ਕਹਿੰਦੇ ਵੀ ਇਹਨਾਂ ਟਿੱਪਣੀਆਂ ਤੋਂ ਬਾਅਦ ਸਾਡੀ ਦੋਵਾਂ ਦੀ ਆਪਸ ਵਿੱਚ ਗੱਲਬਾਤ ਹੋਈ ਆ। ਮਤਲਬ ਕਿ ਪ੍ਰਧਾਨ ਮੰਤਰੀ ਮਾਰਕ ਕਾਰਨੇ ਅਤੇ ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਦੇ ਵਿਚਾਲੇ ਗੱਲਬਾਤ ਹੋਈ ਆ ਤੇ ਕਾਰਨੇ ਨੇ ਇਹ ਕਿਹਾ ਕਿ ਜਿਹੜਾ ਗੋਰਡੀ ਹਾਓ ਇੰਟਰਨੈਸ਼ਨਲ ਬ੍ਰਿਜ ਆ, ਉਹ ਦੋਹਾਂ ਮੁਲਕਾਂ ਦੀ ਸਾਂਝੇਦਾਰੀ ਨਾਲ ਹੀ, ਹਿੱਸੇ ਦੇ ਨਾਲ ਹੀ ਬਣਿਆ ਹੋਇਆ ਤੇ ਜਿਹੜੀ ਸਾਡੀ ਗੱਲਬਾਤ ਹੋਈ ਆ, ਉਹਦੇ ਵਿੱਚ ਕਹਿੰਦੇ ਮੈਂ ਸਮਝਾਇਆ ਟਰੰਪ ਹੋਣਾਂ ਨੂੰ ਵੀ ਇਹ ਹਿੱਸੇਦਾਰੀ ਦੇ ਨਾਲ ਹੀ ਬਣਿਆ ਤੇ ਇਹਦੇ ਵਿੱਚ 4 ਬਿਲੀਅਨ ਡਾਲਰ ਸਮਾਂ 4.75 ਬਿਲੀਅਨ ਕੁੱਲ ਲਾਗਤ ਆ, 4 ਬਿਲੀਅਨ ਡਾਲਰ ਇਕੱਲੇ Canada ਨੇ ਜਿਹੜਾ ਖਰਚਿਆ ਹੈਗਾ ਆ ਤੇ ਇਹਦੀ ਜਿਹੜੀ ਓਨਰਸ਼ਿਪ ਆ, ਮਲਕੀਅਤ ਆ, ਉਹ ਸਰਕਾਰ ਜਿਹੜੀ Canada ਦੀ ਆ ਉਹਦੇ ਵਿਚਾਲੇ ਅਤੇ ਦੂਜੇ ਪਾਸੇ ਸਟੇਟ ਆਫ ਮਿਸ਼ੀਗਨ, ਜਿਹੜਾ ਅਮਰੀਕਾ ਦਾ ਮਿਸ਼ੀਗਨ ਸੂਬਾ, ਜਿਹਦੇ ਨਾਲ ਇਹ ਜਾ ਕੇ ਫਿਰ ਬ੍ਰਿਜ ਜੁੜਦਾ ਆ, ਉਹਨਾਂ ਦੇ ਵਿਚਾਲੇ ਆ। ਸੋ ਜਿਹੜਾ ਮਿਸ਼ੀਗਨ ਆ, ਉਹ ਕਹਿੰਦੇ ਵੀ ਅਮਰੀਕਾ ਦਾ ਹਿੱਸਾ ਆ, ਸੋ ਇਸ ਕਰਕੇ ਅਮਰੀਕਾ ਦੇ ਨਾਲ ਬਕਾਇਦਾ ਹਿੱਸੇਦਾਰੀ ਆ। ਤੇ ਇਹ ਵੀ ਉਹ ਕਹਿੰਦੇ ਗੱਲ ਦੱਸਦੀ ਹੈ ਕਿ ਜਦੋਂ ਬ੍ਰਿਜ ਬਣਿਆ ਤਾਂ Canada ਤੇ ਅਮਰੀਕਾ ਦੇ ਆਮ ਕਾਮੇ ਅਤੇ ਸਟੀਲ ਵਰਕਰਸ ਆ, ਉਹਨਾਂ ਨੇ ਰਲ ਕੇ ਇਹ ਬ੍ਰਿਜ ਤਿਆਰ ਕੀਤਾ ਆ। ਉਹ ਕਹਿੰਦੇ ਚਾਹੇ ਪੈਸੇ ਦੀ ਗੱਲ ਕਰ ਲਈਏ, ਚਾਹੇ ਆਪਾਂ ਬ੍ਰਿਜ ਬਣਾਉਣ ਦੀ ਗੱਲ ਕਰ ਲਈਏ ਜਾਂ ਬ੍ਰਿਜ ਦੇ ਉੱਤੇ ਲੰਘਣ ਵਾਲੀ ਆਵਾਜਾਈ ਦੀ ਗੱਲ ਕਰ ਲਈਏ, ਹਰੇਕ ਥਾਂ ਦੋਹਾਂ ਦੀ ਹਿੱਸੇਦਾਰੀ ਆ। ਸੋ ਕਹਿੰਦੇ ਵੀ ਪਤਾ ਨਹੀਂ ਕਿਹੜੀ ਹਿੱਸੇਦਾਰੀ ਦੀ ਗੱਲ ਕਰ ਰਹੇ ਆ। ਤੇ ਮੈਂ ਟਰੰਪ ਨੂੰ ਫੋਨ ਦੇ ਉੱਤੇ ਗੱਲ ਸਾਰੀ ਸਮਝਾਈ ਆ ਤੇ ਕਹਿੰਦੇ ਮੈਨੂੰ ਪੂਰਨ ਆਸ ਆ ਵੀ ਉਹਨਾਂ ਨੂੰ ਇਹ ਹੁਣ ਪਤਾ ਲੱਗ ਗਿਆ ਹੋਊਗਾ ਤੇ ਸਾਡੀ ਜਿਹੜੀ ਗੱਲਬਾਤ ਆ ਬੜੇ ਹੀ ਖੁਸ਼ਗਵਾਰ ਮਾਹੌਲ ਦੇ ਵਿੱਚ ਹੋਈ ਆ। ਸੋ ਇਹ ਜਿਹੜਾ ਹੁਣ ਮੁੱਦਾ ਇਹ ਗਾਹਾਂ ਕਿੰਨਾ ਕੁ ਚਿਰ ਲਟਕਦਾ, ਇਹ ਆਪਾਂ ਦੇਖਦੇ ਹਾਂ, ਕਿਉਂਕਿ ਹੁਣ ਇੱਕ ਵਾਰੀ ਤਾਂ ਕਾਰਨੀ ਨੇ ਜਵਾਬ ਦੇ ਦਿੱਤਾ ਆ, ਉਦੋਂ ਬਾਅਦ ਟਰੰਪ ਕੀ ਕਰਦੇ ਆ ਇਹ ਹੁਣ ਦੇਖਣ ਵਾਲੀ ਗੱਲ ਹੋਣੀ ਆ। ਵੈਸੇ ਜਿਹੜਾ ਹੁਣ ਤੱਕ ਦਾ ਰਿਕਾਰਡ ਦੱਸਦਾ ਉਹ ਇਹੀ ਆ ਕਿ ਟਰੰਪ ਪਹਿਲਾਂ ਬਹੁਤ ਚੜ੍ਹ ਕੇ ਆਉਂਦੇ ਆ, ਉਦੋਂ ਬਾਅਦ ਕਾਰਨੀ ਜਵਾਬ ਦਿੰਦਾ ਆ। ਸੋ ਪਤਾ ਨਹੀਂ ਕਾਰਨੀ ਦੇ ਕੋਲ ਕਿਹੜੀ ਕੁੰਡੀ ਆ ਕਿ ਟਰੰਪ ਮੁੜ ਕੇ ਜਿਹੜੇ ਵਾਪਸ ਆ ਕੇ ਉਹਨਾਂ ਬਹੁਤੀ ਸਿੰਗ ਨਹੀਂ ਫਸਾਉਂਦੇ ਹੈਗੇ ਤੇ ਜਾਂ ਉਹਦੇ ਉੱਤੇ ਬਹੁਤਾ ਜਿਹੜਾ ਨਜ਼ਲਾ ਨਹੀਂ ਝਾੜਦੇ ਹੈਗੇ। ਇਹ ਇੱਕ ਸਮਝ ਤੋਂ ਪਰੇ ਵਾਲੀ ਗੱਲ ਆ ਕਿ ਕਾਰਨੀ ਦੇ ਕੋਲ ਇਹੋ ਜਿਹੀ ਕਿਹੜੀ ਕੁੰਡੀ ਆ ਕਿ ਜੇਕਰ ਇਹਦੀ ਥਾਂ ਕੋਈ ਹੋਰ ਹੁੰਦਾ ਤਾਂ ਸ਼ਾਇਦ ਟਰੰਪ ਹੁਣ ਤੱਕ ਨੂੰ ਕਈ ਕੁਝ ਕਰ ਦਿੰਦੇ। ਪਰ ਕਾਰਨੀ ਜਿਹੜਾ ਤੁਸੀਂ ਦੇਖੋ ਵੀ ਡੈਵੋਸ ਦੇ ਵਿੱਚ ਵੀ ਇੰਨਾ ਖੁੱਲ੍ਹ ਕੇ ਬੋਲਿਆ, ਪਰ ਟਰੰਪ ਵੱਲੋਂ ਜਿਹੜਾ ਆ ਉਹ ਵਿਰੋਧਤਾ ਕੀਤੀ ਗਈ ਆ, ਆਲੋਚਨਾ ਕੀਤੀ ਗਈ ਬੜੇ ਨਾਪੇ ਤੋਲੇ ਸ਼ਬਦਾਂ ਦੇ ਵਿੱਚ। ਸੋ ਜਿਹੜੀਆਂ ਧਮਕੀਆਂ ਵਾਲੀ ਗੱਲਬਾਤ ਆ ਉਹ ਮੁੜ ਕੇ ਛਾਈ ਮਾਈ ਹੋ ਜਾਂਦੀ ਆ। ਦੂਜੇ ਪਾਸੇ ਅੰਟਾਰੀਓ ਦੇ ਮੁੱਖ ਮੰਤਰੀ ਨੇ ਜੀ ਪ੍ਰੀਮੀਅਰ ਡੱਗ ਫੋਰਡ, ਉਹ ਕਹਿੰਦੇ ਵੀ ਸਾਡਾ ਜ਼ਿਕਰ ਹੋਇਆ ਟਰੰਪ ਦੀ ਇਸ ਪੋਸਟ ਦੇ ਵਿੱਚ। ਉਹਨਾਂ ਨੇ ਕਿਹਾ ਕਿ ਅੰਟਾਰੀਓ ਦੇ ਜਿਹੜੇ ਸਰਕਾਰੀ ਠੇਕੇ ਨੇ LCBO, ਉਹਨਾਂ ਦੇ ਸ਼ੈਲਫਾਂ ਦੇ ਉੱਤੇ ਅਮਰੀਕਨ ਸ਼ਰਾਬ ਨਹੀਂ ਵਿਕ ਰਹੀ। ਉਹ ਕਹਿੰਦੇ ਵੀ ਮੈਂ ਕਲੀਅਰ ਕਰਨਾ ਚਾਹੁੰਦਾ ਕਿ ਅਸੀਂ ਨਹੀਂ ਰੱਖਣੀ, ਜਿੰਨਾ ਚਿਰ ਟੈਰਿਫ ਨਹੀਂ ਹਟਦੇ ਅਸੀਂ ਆਪਣੀਆਂ ਸ਼ੈਲਫਾਂ ਦੇ ਉੱਤੇ ਅਮਰੀਕਨ ਸ਼ਰਾਬ ਨਹੀਂ ਵੇਚਣੀ। ਉਹ ਕਹਿੰਦਾ ਇੱਕ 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 ਹੱਲ ਆ, ਉਹ ਹੈਗਾ ਅਮਰੀਕਾ ਦੇ ਕੋਲ, ਅਮਰੀਕਾ Canada 'ਤੇ ਲੱਗੇ ਹੋਏ ਟੈਰਿਫ ਚੱਕ ਦੇਵੇ, ਅਸੀਂ ਸ਼ਰਾਬ ਰੱਖ ਲਵਾਂਗੇ। ਸੋ ਉਹਨਾਂ ਨੇ ਬੜਾ ਹੀ ਠੋਕਵਾਂ ਜਵਾਬ ਦਿੱਤਾ ਜੀ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰਾਂਗੇ Canada ਦੀ। ਤਾਂ Canada ਦੇ ਵਿੱਚ ਕੰਜ਼ਰਵੇਟਿਵ ਪਾਰਟੀ ਜਿਹੜੀ ਵਿਰੋਧੀ ਧਿਰ ਆ, ਉਹ ਇੱਕ ਬਿੱਲ ਲਿਆ ਰਹੀ ਆ, ਮਤਾ ਲਿਆ ਰਹੀ ਆ, ਜਿਹਦੇ ਵਿੱਚ ਉਹ ਇਹ ਚਾਹੁੰਦੇ ਆ ਕਿ ਜਿਹੜੇ ਲੋਕ ਜਾਅਲੀ ਤਰੀਕੇ ਦੇ ਨਾਲ ਰਿਫਿਊਜੀ ਕਲੇਮ ਕਰ ਰਹੇ ਨੇ ਵੀ ਉਹਨਾਂ ਨੂੰ ਨੱਥ ਪਾਈ ਜਾਵੇ। ਹੁਣ ਹੋ ਕੀ ਰਿਹਾ ਕਿ Canada ਦੇ ਵਿੱਚ ਕੋਈ ਬੰਦਾ ਜੁਰਮ ਕਰਦਾ ਫੜਿਆ ਜਾਂਦਾ, ਉਹ ਪਹਿਲਾਂ ਇੱਥੇ ਕੱਚਾ ਹੈਗਾ ਆ, ਉਹਦੇ ਕੋਲ ਜਾਂ ਵਰਕ ਪਰਮਿਟ ਆ ਜਾਂ ਉਹ ਸਟੂਡੈਂਟ ਵੀਜ਼ੇ 'ਤੇ ਆ ਜਾਂ ਉਹ ਆਊਟ ਆਫ ਸਟੇਟਸ ਆ ਜਾਂ ਕਿਸੇ ਹੋਰ ਕੈਟਾਗਰੀ ਦੇ ਅਧੀਨ ਆਇਆ, ਪਰ ਅਜੇ ਉਹਦੇ ਕੋਲ PR ਜਾਂ ਸਿਟੀਜ਼ਨਸ਼ਿਪ ਨਹੀਂ ਆ। ਉਸ ਤੋਂ ਬਾਅਦ ਜਿਹੜਾ ਬੰਦਾ ਇੱਥੇ ਪੱਕਾ ਨਹੀਂ ਹੈਗਾ ਤੇ ਉਹ ਅਪਰਾਧ ਕਰਦਾ ਫੜਿਆ ਜਾਵੇ, ਕਾਨੂੰਨੀ ਅਧਿਕਾਰ ਇਹ ਕਹਿੰਦਾ ਵੀ ਉਹਨੂੰ ਤੁਰੰਤ CBSA ਵਾਲੇ ਰਿਪੋਰਟ ਕਰ ਸਕਦੇ ਆ। ਤੇ ਉਹ ਉਦੋਂ ਕੀ ਕਰਦੇ ਆ ਵੀ ਰਿਫਿਊਜੀ ਕੇਸ ਵਾਸਤੇ ਅਪਲਾਈ ਕਰ ਦਿੰਦੇ ਆ ਵੀ ਸਾਨੂੰ ਇੱਥੇ ਸ਼ਰਨ ਚਾਹੀਦੀ ਆ, ਜਿਹੜੇ ਮੁਲਕ ਤੋਂ ਆਏ ਆ ਉੱਥੇ ਉਹਨਾਂ ਦੀ ਜਾਨ ਨੂੰ ਖਤਰਾ। ਉਹ ਹੁਣ ਕੰਜ਼ਰਵੇਟਿਵ ਪਾਰਟੀ ਇਹ ਕਹਿ ਰਹੀ ਆ ਕਿ ਇਹ ਬਿਲਕੁਲ ਹੀ ਗਲਤ ਗੱਲ ਆ ਇਸ ਕਾਨੂੰਨ ਦੀ ਗਲਤ ਵਰਤੋਂ ਕੀਤੀ ਜਾ ਰਹੀ ਹੈ। ਜਿਹੜਾ ਬੰਦਾ ਗਲਤ ਕੰਮ ਕਰਦਿਆਂ ਫੜਿਆ ਜਾਂਦਾ, ਉਦੋਂ ਬਾਅਦ ਉਹ Canada ਦੇ ਵਿੱਚ ਰਹਿਣ ਦੇ ਵਾਸਤੇ ਉਹਨੂੰ ਪਤਾ ਆ ਕਿ ਜਿਹੜਾ ਕੇਸ ਚੱਲਦਿਆਂ ਨੂੰ ਕੋਈ ਸਮਾਂ ਲੱਗ ਜਾਣਾ, ਮੇਰਾ ਸਮਾਂ ਲੰਘ ਜਾਊਗਾ, ਵੀ ਮੈਂ ਰਿਫਿਊਜੀ ਕੇਸ ਅਪਲਾਈ ਕਰ ਦਿੰਦਾ। ਉਹ ਕਹਿੰਦੇ ਵੀ ਇਹ ਪ੍ਰਬੰਧ ਬੰਦ ਹੋਣਾ ਚਾਹੀਦਾ। ਸੋ ਇਸ ਸੰਬੰਧੀ ਉਹਨਾਂ ਨੇ ਦੋਨੀਆਂ ਵੱਡੀਆਂ ਪਾਰਟੀਆਂ ਤੋਂ, ਲਿਬਰਲ ਅਤੇ ਐਨਡੀਪੀ ਤੋਂ, ਨਾਲ ਦੀ ਨਾਲ ਬਲੋਕ ਕੁਬੈਕ ਤੋਂ ਵੀ ਮੰਗ ਕੀਤੀ ਹੈ ਕਿ ਸਰਬਸੰਮਤੀ ਦੇ ਨਾਲ ਮਤਾ ਪਾਸ ਹੋਣਾ ਚਾਹੀਦਾ ਕੈਨੇਡੀਅਨ ਸੰਸਦ ਦੇ ਵਿੱਚ ਕਿ ਕੋਈ ਵੀ ਜਿਹੜਾ ਅਪਰਾਧੀ ਆ, ਜਿਹੜਾ ਬੰਦਾ ਇੱਥੇ ਕੱਚਾ ਆ ਕੇ ਅਪਰਾਧ ਕਰਦਾ ਆ ਤੇ ਸਿਰਫ ਉਹ CBSA ਕੋਲੋਂ ਡਿਪੋਰਟੇਸ਼ਨ ਹੋਣ ਦੇ ਡਰੋਂ ਰਿਫਿਊਜੀ ਕੇਸ ਅਪਲਾਈ ਕਰ ਦਿੰਦਾ ਆ, ਉਹਦਾ ਰਿਫਿਊਜੀ ਕੇਸ ਮੁੱਢੋਂ ਰੱਦ ਕਰਨਾ ਚਾਹੀਦਾ, ਉਹਦੀ ਐਪਲੀਕੇਸ਼ਨ ਨਹੀਂ ਲੈਣੀ ਚਾਹੀਦੀ ਤੇ ਅਜਿਹੇ ਲੋਕਾਂ ਨੂੰ ਤੁਰੰਤ ਜਿਹੜਾ ਆ Canada ਦੇ ਵਿੱਚੋਂ ਬਾਹਰ ਕੱਢਣਾ ਚਾਹੀਦਾ। ਜਿਹੜੀ ਕੈਲਗਰੀ ਦੇ ਵਿੱਚ ਬੀਤੇ ਦਿਨੀ ਕੰਜ਼ਰਵੇਟਿਵ ਪਾਰਟੀ ਦੀ ਕਨਵੈਨਸ਼ਨ ਹੋਈ ਆ, ਜਿਹਦੇ ਵਿੱਚ ਕਿ ਪੀਅਰ ਪੋਲੀਐਵ ਦੇ ਪ੍ਰਤੀ ਸਾਰਿਆਂ ਨੇ ਭਰੋਸਾ ਪ੍ਰਗਟਾਇਆ, ਉਹਦੇ ਵਿੱਚ ਵੀ ਇਹੀ ਗੱਲ ਖੁੱਲ੍ਹ ਕੇ ਆਈ ਸੀ ਕਿ ਬਾਹਰਲੀ ਦੁਨੀਆ ਤੋਂ ਬਹੁਤ ਸਾਰੇ ਅਪਰਾਧੀ Canada ਦੇ ਵਿੱਚ ਆ ਰਹੇ ਆ ਤੇ Canada ਨੇ ਉਹਨਾਂ ਨੂੰ ਸੁਧਾਰਨ ਦਾ ਠੇਕਾ ਨਹੀਂ ਲਿਆ ਹੋਇਆ। ਉਹ ਕਹਿੰਦੇ ਵੀ ਉਹ ਅਪਰਾਧੀ ਇੱਥੇ ਆਉਂਦੇ ਆ ਤੇ ਸਾਡਾ ਸਿਸਟਮ ਇਹੋ ਜਿਹਾ ਆ ਕਿ ਜਿਹੜਾ ਅਪਰਾਧੀਆਂ ਨੂੰ ਸੁਧਾਰਨ ਦੀ ਕੋਸ਼ਿਸ਼ ਕਰਦਾ ਆ, ਉਹਨਾਂ ਨੂੰ ਸਜ਼ਾ ਦੇਣ ਦੀ ਕੋਸ਼ਿਸ਼ ਨਹੀਂ ਕਰਦਾ। ਉਹ ਕਹਿੰਦੇ ਵੀ ਇਸ ਕਰਕੇ Canada ਇਹ ਚਾਹੁੰਦਾ ਵੀ ਅਸੀਂ ਬਾਹਰਲੀ ਦੁਨੀਆ ਦੇ ਅਪਰਾਧੀਆਂ ਨੂੰ Canada ਵਿੱਚ ਲਿਆ ਕੇ ਸੁਧਾਰਨ ਦਾ ਠੇਕਾ ਨਹੀਂ ਲਿਆ ਹੋਇਆ, ਇਹਨਾਂ ਨੂੰ ਬਾਹਰੇ ਕੱਢਿਆ ਜਾਣਾ ਚਾਹੀਦਾ। ਵੈਸੇ ਵੀ ਇਸ ਵੇਲੇ ਆਮ ਲੋਕਾਂ ਦੇ ਵਿੱਚ ਵੀ ਚਰਚਾ ਇਹੀ ਆ ਕਿ ਜਿਹੜੇ ਲੋਕ ਕਾਨੂੰਨੀ ਚੋਰ ਮੋਰੀਆਂ ਨੂੰ ਵਰਤ ਰਹੇ ਆ, ਜਿਹੜੇ ਕਿ ਕਾਨੂੰਨ ਨੂੰ ਆਪਣੇ ਹਿਸਾਬ ਦੇ ਨਾਲ ਤੋੜ ਮਰੋੜ ਲੈਂਦੇ ਆ ਤਾਂ ਕਿ ਉਹ ਇੱਥੇ ਗਲਤ ਕੰਮ ਕਰਕੇ ਵੀ ਬਚੇ ਰਹਿਣ, ਉਹਨਾਂ ਦਾ ਹੱਲ ਕੱਢਣਾ ਚਾਹੀਦਾ ਆ। ਨਹੀਂ ਤਾਂ ਫਿਰ Canada ਦੇ ਵਿੱਚ ਜਿਸ ਹਿਸਾਬ ਦੇ ਹਾਲਾਤ ਚੱਲ ਰਹੇ ਨੇ, ਫਿਰੌਤੀਆਂ, ਧਮਕੀਆਂ, ਗੋਲੀਆਂ, ਇਹ ਦਿਨੋਂ ਦਿਨ ਵੱਧਦੀਆਂ ਜਾਣਗੀਆਂ। ਸੋ ਇਹ ਜਿਹੜਾ ਕੰਜ਼ਰਵੇਟਿਵ ਪਾਰਟੀ ਬਿੱਲ ਲਿਆ ਰਹੀ ਆ, ਇਹਨੂੰ ਆਮ ਲੋਕਾਂ ਵੱਲੋਂ ਭਰਪੂਰ ਸਮਰਥਨ ਮਿਲਣਾ ਆ। ਹੁਣ ਲਿਬਰਲ, ਐਨਡੀਪੀ, ਬਲੋਕ ਕੁਬੈਕ ਇਹਦੇ ਹੱਕ 'ਚ ਵੋਟਾਂ ਪਾਉਂਦੇ ਆ ਜਾਂ ਵਿਰੋਧ 'ਚ ਪਾਉਂਦੇ ਆ, ਇਹ ਸਮਾਂ ਆਉਣ ਤੇ ਪਤਾ ਲੱਗਣਾ ਜੀ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰਾਂਗੇ ਐਬਸਫੋਰਡ ਦੇ ਪੁਲਿਸ ਚੀਫ ਦੀ, ਚੀਫ ਕਾਂਸਟੇਬਲ ਕੋਲਿਨ ਵਾਟਸਨ। ਉਹਨਾਂ ਨੇ ਅੱਜ ਇੱਕ ਪ੍ਰੈਸ ਕਾਨਫਰੰਸ ਰੱਖੀ ਸੀਗੀ। ਉਹ ਕਹਿੰਦੇ ਵੀ ਐਬਸਫੋਰਡ ਪੁਲਿਸ ਬਹੁਤ ਜ਼ੋਰ ਲਾ ਰਹੀ ਹੈ ਕਿ ਅਸੀਂ ਆਪਣੇ ਸ਼ਹਿਰ ਦੇ ਲੋਕਾਂ ਨੂੰ ਸੁਰੱਖਿਅਤ ਰੱਖੀਏ ਤੇ ਇਹਦੇ ਵਾਸਤੇ ਅਸੀਂ ਕਹਿੰਦੇ ਵੀ ਅੱਡ ਅੱਡ ਜਾ ਕੇ ਲੋਕਾਂ ਨਾਲ ਮੀਟਿੰਗਸ ਕੀਤੀਆਂ, ਗੱਲਾਂ ਬਾਤਾਂ ਕੀਤੀਆਂ, ਲੋਕਾਂ ਨੂੰ ਇਹ ਭਰੋਸਾ ਦਿਵਾਇਆ ਕਿ ਤੁਹਾਨੂੰ ਡਰਨ ਦੀ ਲੋੜ ਨਹੀਂ, ਅਸੀਂ ਤੁਹਾਡੀ ਰਾਖੀ ਲਈ ਪੂਰੀ ਤਰ੍ਹਾਂ ਵਚਨਬੱਧ ਹਾਂ। ਤੇ ਕਹਿੰਦੇ ਵੀ ਅਸੀਂ ਇਹ ਵੀ ਦੱਸਣਾ ਚਾਹੁੰਦੇ ਹਾਂ ਕਿ ਜਿਹੜੀਆਂ ਫਿਰੌਤੀਆਂ ਦੀਆਂ ਧਮਕੀਆਂ ਆਉਂਦੀਆਂ ਜਾਂ ਗੋਲੀਆਂ ਚੱਲਦੀਆਂ ਆ, ਵੀ ਇਹ ਆਮ ਲੋਕਾਂ ਦੇ ਵਿੱਚ ਡਰ ਪੈਦਾ ਕਰ ਰਹੀਆਂ ਆ, ਇਹਦੇ ਨਾਲ ਲੋਕ ਆਪਣੇ ਆਪ ਨੂੰ ਟੁੱਟੇ ਹੋਏ ਮਹਿਸੂਸ ਕਰ ਰਹੇ ਆ। ਪਰ ਪੁਲਿਸ ਇਕੱਲੀ ਇਹਦੇ ਵਿੱਚ ਬਹੁਤਾ ਯੋਗਦਾਨ ਨਹੀਂ ਪਾ ਸਕਦੀ, ਉਹਨਾਂ ਦਾ ਭਰੋਸਾ ਸਿਸਟਮ ਦੇ ਵਿੱਚ ਨਹੀਂ ਲਿਆ ਸਕਦੀ ਜਿੰਨਾ ਚਿਰ ਕਾਨੂੰਨ ਦੇ ਵਿੱਚ ਤਬਦੀਲੀਆਂ ਨਹੀਂ ਕੀਤੀਆਂ ਜਾਂਦੀਆਂ। ਸੋ ਇਹ ਪਹਿਲਾਂ ਵੀ ਕਈ ਪੁਲਿਸ ਚੀਫ ਇਹ ਗੱਲ ਕਰ ਚੁੱਕੇ ਆ, ਹੋਰ ਪੁਲਿਸ ਅਧਿਕਾਰੀ ਵੀ ਇਹ ਗੱਲ ਕਹਿ ਚੁੱਕੇ ਆ ਕਿ ਪੁਲਿਸ ਦਾ ਕੰਮ ਹੁੰਦਾ ਅਪਰਾਧੀਆਂ ਨੂੰ ਫੜਨਾ। ਅਪਰਾਧੀ ਫੜ ਕੇ ਅਦਾਲਤਾਂ ਨੂੰ ਸੌਂਪ ਦਿੱਤੇ ਜਾਂਦੇ ਆ, ਅਦਾਲਤਾਂ ਦੇ ਵਿੱਚ ਉਹ ਚੋਰ ਮੋਰੀਆਂ ਵਰਤ ਕੇ ਜ਼ਮਾਨਤਾਂ ਲੈ ਜਾਂਦੇ ਆ। ਸੋ ਜਿਹੜੇ ਐਬਸਫੋਰਡ ਪੁਲਿਸ ਦੇ ਮੁਖੀ ਨੇ ਵਾਟਸਨ, ਉਹਨਾਂ ਦਾ ਵੀ ਇਹੀ ਕਹਿਣਾ ਆ ਕਿ ਜਿੰਨਾ ਚਿਰ Canada ਦਾ ਕ੍ਰਿਮੀਨਲ ਕੋਡ ਬਦਲਿਆ ਨਹੀਂ ਜਾਂਦਾ, ਉਹਦੇ ਵਿੱਚ ਤਬਦੀਲੀਆਂ ਨਹੀਂ ਕੀਤੀਆਂ ਜਾਂਦੀਆਂ, ਓਨਾ ਚਿਰ ਮਸਲਾ ਹੱਲ ਨਹੀਂ ਹੋਣਾ। ਇਹਦੇ ਨਾਲ ਹੀ ਕਹਿੰਦੇ ਜਿਹੜੇ ਡਿਸਕਲੋਜ਼ਰ ਦਿੱਤੇ ਜਾਂਦੇ ਆ ਅਪਰਾਧੀਆਂ ਨੂੰ, ਜਿਨ੍ਹਾਂ ਦੇ ਉੱਤੇ ਵੀ ਚਾਰਜ ਲੱਗਦੇ ਆ, ਉਹਦੇ ਵਿੱਚ ਵੀ ਸੁਧਾਰ ਕਰਨ ਦੀ ਲੋੜ ਆ। ਹਰੇਕ ਚੀਜ਼ ਦੱਸੀ ਨਹੀਂ ਜਾ ਸਕਦੀ। ਸਭ ਤੋਂ ਵੱਡੀ ਗੱਲ ਉਹ ਕਹਿੰਦੇ ਜਿਹੜੀ ਇਲੈਕਟ੍ਰੋਨਿਕ ਕਮਿਊਨੀਕੇਸ਼ਨ ਆ, ਉਹਦੀ ਇਨਫੋਰਮੇਸ਼ਨ ਆ, ਉਹਦੇ ਤੱਕ ਸਾਡੀ ਪਹੁੰਚ ਚਾਹੀਦੀ ਆ। ਸੋ ਮਤਲਬ ਕਿ ਅੱਜ ਕੱਲ੍ਹ ਬਹੁਤ ਸਾਰੀਆਂ ਐਪਸ ਨੇ ਜਿਹੜੀਆਂ ਕਿ ਅਪਰਾਧ ਕਰਨ ਲਈ ਵਰਤੀਆਂ ਜਾ ਰਹੀਆਂ। ਫੋਰ ਐਗਜ਼ਾਮਪਲ, WhatsApp ਦੀ ਵਰਤੋਂ ਧਮਕੀਆਂ ਦੇਣ ਲਈ ਕੀਤੀ ਜਾ ਰਹੀ ਆ, ਸਨੈਪਚੈਟ ਦੀ ਵਰਤੋਂ ਜਿਹੜੀ ਆ ਗੁਪਤ ਮੈਸੇਜ ਦੇਣ ਲਈ ਵਰਤੀ ਜਾ ਰਹੀ ਆ। ਇੱਦਾਂ ਦੀਆਂ ਹੋਰ ਬਹੁਤ ਸਾਰੀਆਂ ਐਪਸ ਨੇ, ਪਰ ਪੁਲਿਸ ਦੀ ਉਹਨਾਂ ਤੱਕ ਪਹੁੰਚ ਹੀ ਹੈ ਨਹੀਂ। ਪੁਲਿਸ ਕਿਸੇ ਦਾ ਫੋਨ ਨਹੀਂ ਖੋਲ੍ਹ ਸਕਦੀ, ਪੁਲਿਸ ਕਿਸੇ ਦੀ WhatsApp ਨਹੀਂ ਚੈੱਕ ਕਰ ਸਕਦੀ, WhatsApp record ਨਹੀਂ ਕਰ ਸਕਦੀ। ਅਤੇ ਉਹ ਕਹਿੰਦੇ ਵੀ ਇਹ ਜਿਹੜੀ ਕਮਿਊਨੀਕੇਸ਼ਨ ਹੋ ਰਹੀ ਆ, ਇੱਕ ਵੱਡੇ ਅਪਰਾਧ ਨੂੰ ਜਨਮ ਦੇ ਰਹੀ ਆ। ਸਾਡੀ ਇਹਦੇ ਤੱਕ ਪਹੁੰਚ ਚਾਹੀਦੀ ਆ ਤਾਂ ਕਿ ਅਸੀਂ ਮੌਕੇ 'ਤੇ ਕਾਰਵਾਈ ਜਿਹੜੀ ਆ ਕਰ ਸਕੀਏ। ਅਤੇ ਇਸ ਦੇ ਨਾਲ ਹੀ ਉਹ ਕਹਿੰਦੇ ਵੀ ਜਿੰਨਾ ਚਿਰ ਜਸਟਿਸ ਸਿਸਟਮ ਪੂਰੇ ਤੌਰ ਦੇ ਉੱਤੇ ਓਵਰਆਲ ਨਹੀਂ ਕੀਤਾ ਜਾਂਦਾ, ਓਨਾ ਚਿਰ ਗੱਲ ਨਹੀਂ ਬਣਨੀ ਹੈਗੀ। ਪੁਲਿਸ ਆਪਣਾ ਕੰਮ ਮੁਸਤੈਦੀ ਨਾਲ ਕਰੀ ਜਾਊਗੀ, ਪਰ ਜੇਕਰ ਮੂਹਰੇ ਕਾਨੂੰਨ ਇਹੋ ਜਿਹੇ ਨੇ ਕਿ ਬੰਦਾ ਜਿਹੜਾ ਆ ਉਹ ਛੁੱਟ ਜਾਣਾ, ਤਾਂ ਫਿਰ ਉਹਨਾਂ ਦੇ ਹੌਸਲੇ ਵੱਧਦੇ ਆ। ਅਤੇ ਦੂਜੀ ਗੱਲ ਕਿ ਕਹਿੰਦੇ ਵੀ ਸਾਨੂੰ ਅਪਰਾਧੀਆਂ ਤੱਕ ਪਹੁੰਚਣ ਲਈ ਉਹਨਾਂ ਦੀ ਕਮਿਊਨੀਕੇਸ਼ਨ ਤੱਕ ਪਹੁੰਚਣਾ ਪਊਗਾ, ਉਹਦੇ ਵਿੱਚ ਵੀ ਕਾਨੂੰਨ ਅੜਿੱਕਾ ਨੇ, ਅਸੀਂ ਉਸ ਤੱਕ ਪਹੁੰਚ ਨਹੀਂ ਸਕਦੇ, ਉਹ ਕਾਨੂੰਨੀ ਅੜਿੱਕੇ ਵੀ ਦੂਰ ਕਰਨੇ ਪੈਣਗੇ। ਸੋ ਉਹਨਾਂ ਨੇ ਕਿਹਾ ਕਿ ਇਸ ਵੇਲੇ ਪੂਰੇ ਮੁਲਕ ਦੇ ਵਿੱਚ ਹੀ ਲੋਕ ਜਿਹੜੇ ਆ ਡਰੇ ਹੋਏ ਆ, ਉਹ ਇਹ ਮਹਿਸੂਸ ਕਰ ਰਹੇ ਆ ਕਿ ਜਿਹੜੀਆਂ ਇਹ ਤਬਦੀਲੀਆਂ ਬਹੁਤ ਜਲਦੀ ਅਤੇ ਗੰਭੀਰਤਾ ਦੇ ਨਾਲ ਹੋਣੀਆਂ ਚਾਹੀਦੀਆਂ। ਇਹ ਨਾ ਹੋਵੇ ਵੀ ਗੱਲਾਂ ਕਰਦਿਆਂ ਨੂੰ ਕਈ ਸਾਲ ਬੀਤ ਜਾਣ ਅਤੇ ਇਸ ਸਮੇਂ ਦੇ ਦਰਮਿਆਨ ਲੋਕ ਪੀੜਤ ਹੁੰਦੇ ਰਹਿਣ। ਸੋ ਇਸ ਕਰਕੇ ਉਹ ਕਹਿੰਦੇ ਵੀ ਸਾਰੀਆਂ ਪਾਰਟੀਆਂ ਦੇ ਸਿਆਸਤਦਾਨਾਂ ਨੂੰ ਅਸੀਂ ਕਹਿੰਦੇ ਹਾਂ ਕਿ ਆਪਸੀ ਲੱਤਾਂ ਖਿੱਚਣੀਆਂ ਬੰਦ ਕਰੋ। ਇਹ ਬੜਾ ਇੱਕ ਪ੍ਰਾਇਓਰਟੀ ਬੇਸ ਦੇ ਉੱਤੇ, ਪਹਿਲ ਦੇ ਆਧਾਰ 'ਤੇ ਮਸਲਾ ਹੱਲ ਕਰਨ ਵਾਲਾ ਆ। ਇਹਦੇ ਵਿੱਚ ਆਪਸੀ ਪਹੁੰਚ ਵਧਾਓ, ਹਿੱਸੇਦਾਰੀ ਬਣਾਓ, ਸਾਂਝ ਦੇ ਨਾਲ ਇਹੋ ਜਿਹੇ ਕਾਨੂੰਨ ਬਦਲਾਓ ਤਾਂ ਕਿ ਲੋਕਾਂ ਦਾ ਸਾਹ ਸੌਖਾ ਹੋ ਸਕੇ। ਇਸ ਦੇ ਨਾਲ ਹੀ ਆਪਾਂ ਇੱਕ ਐਬਸਫੋਰਡ ਦੀ ਹੋਰ ਗੱਲ ਕਰੀਏ ਤਾਂ ਐਬਸਫੋਰਡ ਦੇ ਵਿੱਚ ਇੱਕ ਸਤਨਾਮ ਸਿੰਘ ਨਾਂ ਦਾ Punjabi ਟਰੱਕ ਚਾਲਕ ਜਿਹੜਾ ਜੀ ਬਾਰਡਰ ਦੇ ਉੱਤੇ ਡਰੱਗ ਲੰਘਾਉਂਦਾ ਫੜਿਆ ਗਿਆ ਆ। ਐਬਸਫੋਰਡ ਹੰਟਿੰਗਟਨ ਬਾਰਡਰ, ਉਹਦੇ ਉੱਤੇ ਤਕਰੀਬਨ 314 ਕਿਲੋਗ੍ਰਾਮ ਮੈਥਾਫੈਟਾਮਾਈਨ ਫੜੀ ਗਈ ਆ। CBSA ਨੇ ਦੋਸ਼ ਲਾਇਆ ਕਿ ਸਤਨਾਮ ਸਿੰਘ ਆਪਣੇ ਟਰੱਕ ਦੇ ਰਾਹੀਂ ਇਹ 3 ਕੁਆਂਟਲ ਤੋਂ ਉੱਪਰ ਮੈਥਾਫੈਟਾਮਾਈਨ ਜਿਹੜੀ ਆ ਉਹ ਅਮਰੀਕਾ ਵਾਲੇ ਪਾਸਿਓਂ Canada ਨੂੰ ਲੰਘਾ ਰਿਹਾ ਸੀਗਾ, ਉੱਥੇ ਚੈਕਿੰਗ ਦੇ ਦੌਰਾਨ ਫੜਿਆ ਗਿਆ। ਸੋ ਇਹਦੇ ਉੱਤੇ ਚਾਰਜਸ ਵਗੈਰਾ ਹੁਣ ਲਾ ਦਿੱਤੇ ਗਏ ਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਸ ਸੰਬੰਧੀ ਹੋਰ ਜਾਣਕਾਰੀ ਉਹ ਕਹਿੰਦੇ ਦੱਸਾਂਗੇ। ਫਲਸਤੀਨ ਤੇ ਇਜ਼ਰਾਈਲ ਦੇ ਵਿਚਾਲੇ ਜੋ ਟਕਰਾਅ ਚੱਲਿਆ, ਉਹਦੇ ਵਿੱਚ ਬਹੁਤ ਸਾਰੀਆਂ ਮੌਤਾਂ ਹੋਈਆਂ। ਫਲਸਤੀਨ ਦੀ ਜਥੇਬੰਦੀ ਹਮਾਸ ਨੇ ਪਹਿਲ ਕੀਤੀ, ਉਸ ਤੋਂ ਬਾਅਦ ਇਜ਼ਰਾਈਲ ਨੇ ਉਹਨੂੰ ਬਹਾਨਾ ਬਣਾ ਕੇ ਗਾਜ਼ਾ ਦੇ ਉੱਤੇ ਇਹੋ ਜਿਹੀ ਹਨੇਰੀ ਚਲਾਈ ਆ ਕਿ 72,000 ਦੇ ਕਰੀਬ ਆਮ ਲੋਕ ਵੀ ਉਹਦੇ ਵਿੱਚ ਮਾਰੇ ਗਏ ਆ। ਹੁਣ ਦੁਨੀਆ ਭਰ ਦੇ ਵਿੱਚ ਪ੍ਰਸਿੱਧ ਇੱਕ ਮੀਡੀਆ ਅਦਾਰਾ ਹੈਗਾ ਅਲ ਜਜ਼ੀਰਾ, ਜਿਹੜਾ ਕਿ ਆਪਣੀਆਂ ਖੋਜ ਭਰਪੂਰ ਰਿਪੋਰਟਸ ਵਾਸਤੇ ਬੜਾ ਮਸ਼ਹੂਰ ਆ। ਉਹਨਾਂ ਨੇ ਖਬਰ ਕੱਢ ਕੇ ਲਿਆਂਦੀ ਆ ਜ਼ਮੀਨ ਤੋਂ ਕਿ ਫਲਸਤੀਨ ਦੇ ਵਿੱਚ ਅਮਰੀਕਾ ਅਤੇ ਹੋਰ ਮੁਲਕਾਂ ਤੋਂ ਲਿਆਂਦੇ ਗਏ ਅਜਿਹੇ ਹਥਿਆਰ ਇਜ਼ਰਾਈਲ ਨੇ ਵਰਤੇ ਆ ਜਿਨ੍ਹਾਂ ਨੇ ਮੂਹਰਲੇ ਲੋਕਾਂ ਨੂੰ ਸਵਾਹ ਕਰ ਦਿੱਤਾ ਆ, ਇਵੈਪੋਰੇਟ ਕਰ ਦਿੱਤਾ। ਮਤਲਬ ਕਿ ਇਹੋ ਜਿਹੇ ਹਥਿਆਰ ਵਰਤੇ ਗਏ ਆ ਜਿਹਦੇ ਨਾਲ ਬੰਦਾ ਮਰਦਾ ਨਹੀਂ ਸੀਗਾ, ਉਹ ਇਵੈਪੋਰੇਟ ਹੀ ਹੋ ਜਾਂਦਾ ਸੀਗਾ, ਉਹਦਾ ਕੁਛ ਵੀ ਨਹੀਂ ਸੀ ਬਚਦਾ। ਹੁਣ ਜਦੋਂ ਬੰਦਾ ਮਰਦਾ ਆ ਤਾਂ ਉਹਦੀਆਂ ਜੇ ਉਹਦੇ ਗੋਲੀਆਂ ਲੱਗਦੀਆਂ, ਉਹਦੀ ਲਾਸ਼ ਮਿਲਦੀ ਆ। ਜੇਕਰ ਕੋਈ ਬੰਬ ਫਟਦਾ ਤਾਂ ਕਿਸੇ ਦਾ ਕੋਈ ਬਾਂਹ, ਕਿਸੇ ਦੀ ਕੋਈ ਲੱਤ, ਕੋਈ ਹੋਰ ਜਿਹੜਾ ਸਰੀਰ ਦਾ ਅੰਗ ਉਹ ਮਿਲ ਜਾਂਦਾ, ਜਿਹਦੇ ਤੋਂ ਪਛਾਣ ਹੋ ਜਾਂਦੀ ਆ। ਪਰ ਉਹ ਕਹਿੰਦੇ ਵੀ ਇਹੋ ਜਿਹੇ ਬੰਬ, ਇਹੋ ਜਿਹੇ ਹਥਿਆਰ ਵਰਤੇ ਗਏ ਆ ਕਿ ਜਿਹੜੇ ਮਨੁੱਖ ਦੇ ਸਰੀਰ ਨੂੰ ਪਿਘਲਾ ਦਿੰਦੇ ਸੀਗੇ। 3000 ਡਿਗਰੀ ਸੈਲਸੀਅਸ ਤੋਂ ਲੈ ਕੇ 3500 ਡਿਗਰੀ ਸੈਲਸੀਅਸ ਤੱਕ ਦਾ ਤਾਪਮਾਨ ਬਣਾ ਦਿੰਦੇ ਸੀ, ਜਿਹਦੇ ਵਿੱਚ ਕੁਛ ਵੀ ਨਹੀਂ ਸੀ ਬਚਦਾ, ਖੂਨ ਦੇ ਧੱਬੇ ਤੱਕ ਨਹੀਂ ਸੀ ਬਚਦੇ। ਕੰਧਾਂ ਦੇ ਉੱਤੇ ਜੇਕਰ ਲੱਗੇ ਆ ਤਾਂ ਸਾਰਾ ਕੁਛ ਹੀ ਮਿਟ ਜਾਂਦਾ ਸੀਗਾ, ਸਵਾਹ ਹੋ ਜਾਂਦਾ ਸੀ। ਤੇ ਉਹ ਕਹਿੰਦੇ ਅਸੀਂ ਘਰ ਘਰ ਜਾ ਕੇ ਪਤਾ ਕੀਤਾ ਜਿਹਨਾਂ ਲੋਕਾਂ ਦੇ ਆ ਜੀ ਮਿਸਿੰਗ ਨੇ, ਜੇ ਮੰਨ ਲਓ ਵੀ ਕਿਸੇ ਘਰ ਦੇ ਵਿੱਚ ਹਥਿਆਰ ਜਾਂ ਬਿਲਡਿੰਗ ਵਿੱਚ ਚੱਲਿਆ, ਉੱਥੇ 5 ਜਾਣੇ ਸੀਗੇ, 3 ਬਚੇ ਆ ਜਾਂ 3 ਦੀਆਂ ਲਾਸ਼ਾਂ ਲੱਭੀਆਂ, 2 ਦੀਆਂ ਨਹੀਂ ਲੱਭੀਆਂ। ਉਹ ਕਹਿੰਦੇ ਉਹ ਤੋਂ ਪਤਾ ਲੱਗਦਾ ਵੀ ਇਹ ਜਿਹੜੇ ਹਥਿਆਰ ਚੱਲੇ ਆ ਤੇ 2842 ਲੋਕਾਂ ਦੀ ਪਛਾਣ ਹੋ ਚੁੱਕੀ ਹੈ। ਸੋ ਤਕਰੀਬਨ 3000 ਲੋਕਾਂ ਦੇ ਉੱਤੇ ਹਥਿਆਰ ਉਹ ਕਹਿੰਦੇ ਅਜ਼ਮਾਏ ਗਏ ਆ। ਇਹ ਹਥਿਆਰ ਜਿਹੜੇ ਕਿ ਅੰਤਰਰਾਸ਼ਟਰੀ ਕਾਨੂੰਨਾਂ ਦੇ ਮੁਤਾਬਕ ਗੈਰ ਕਾਨੂੰਨੀ ਨੇ, ਪਾਬੰਦੀਸ਼ੁਦਾ ਨੇ, ਇਹਨਾਂ ਦੀ ਖੁੱਲ੍ਹ ਕੇ ਵਰਤੋਂ ਕਹਿੰਦੇ ਵੀ ਇਜ਼ਰਾਈਲ ਵੱਲੋਂ ਫਲਸਤੀਨੀਆਂ ਦੇ ਉੱਤੇ ਕੀਤੀ ਗਈ ਆ ਤੇ ਇਹ ਲੋਕ ਤਾਂ ਕੀ ਇਹਨਾਂ ਦਾ ਨਾਮੋ ਨਿਸ਼ਾਨ ਵੀ ਨਹੀਂ ਲੱਭਾ। ਸੋ ਇਹਨਾਂ ਟੈਂਪਰੇਚਰ ਦੇ ਵਿੱਚ ਤਾਂ ਬਹੁਤ ਸਾਰੀਆਂ ਸੋਲਿਡ ਚੀਜ਼ਾਂ ਜਿਹੜੀਆਂ ਨੇ ਉਹ ਵੀ ਲੱਭਦੀਆਂ ਨਹੀਂ ਤੇ ਫਿਰ ਮਨੁੱਖੀ ਸਰੀਰ ਜਿਹੜਾ ਉਹ ਕਿੱਥੇ ਲੱਭਣਾ। ਸੋ ਗਾਜ਼ਾ ਦੇ ਸਿਵਲ ਡਿਫੈਂਸ ਮਹਿਕਮੇ ਵੱਲੋਂ ਇਹ ਜਾਣਕਾਰੀ ਬਾਹਰ ਕੱਢੀ ਗਈ ਹੈ ਤੇ ਇਹਦੇ ਨਾਲ ਕੱਲਾ ਕੱਲਾ ਵੇਰਵਾ ਦਿੱਤਾ ਗਿਆ ਆ। ਉਹ ਕਹਿੰਦੇ ਵੀ ਸਾਡੇ ਉੱਤੇ ਤਰ੍ਹਾਂ ਤਰ੍ਹਾਂ ਦੇ ਹਥਿਆਰ ਜਿਹੜੇ ਅਜ਼ਮਾਏ ਜਾ ਰਹੇ ਆ, ਕੈਮੀਕਲਸ ਹਥਿਆਰ ਵੀ ਜਿਹੜੇ ਆ ਵਰਤੇ ਗਏ ਆ ਤੇ ਇਹ ਜਿਹੜੇ ਹਥਿਆਰ ਨੇ ਉਹ ਕਹਿੰਦੇ ਵੀ ਹੁਣ ਇੱਕ ਨਵੇਂ ਆਏ ਆ ਤੇ ਇਹਦੀ ਵਰਤੋਂ ਪਹਿਲੀ ਵਾਰੀ ਇਜ਼ਰਾਈਲ ਦੇ ਵੱਲੋਂ ਫਲਸਤੀਨੀ ਲੋਕਾਂ ਦੇ ਉੱਤੇ ਕੀਤੀ ਗਈ ਆ। ਸੋ ਜਿਹੜੇ ਆਮ ਲੋਕ ਨੇ, ਮਨੁੱਖੀ ਅਧਿਕਾਰ ਜਥੇਬੰਦੀਆਂ ਨੇ, ਉਹ ਇਹ ਕਹਿ ਰਹੇ ਕਿ ਇੰਟਰਨੈਸ਼ਨਲ ਜਸਟਿਸ ਸਿਸਟਮ ਫੇਲ ਹੋ ਗਿਆ। ਸੋ ਕਹਿੰਦੇ ਵੀ ਇਜ਼ਰਾਈਲ ਨੂੰ ਪੂਰਾ ਅਖਤਿਆਰ ਹੈ ਵੀ ਜਿੰਨਾ ਮਰਜ਼ੀ ਜ਼ੁਲਮ ਕਰ ਲਵੇ, ਉਹ ਇੰਨਾ ਤਕੜਾ ਹੋ ਗਿਆ ਕਿ ਕੋਈ ਵੀ ਅੰਤਰਰਾਸ਼ਟਰੀ ਅਦਾਲਤ ਉਹਨੂੰ ਦੋਸ਼ੀ ਨਹੀਂ ਠਹਿਰਾਉਂਦੀ ਜਾਂ ਉਹਦੇ ਉੱਤੇ ਕੋਈ ਕਾਰਵਾਈ ਕਰਨ ਦੇ ਸਮਰੱਥ ਨਹੀਂ ਹੈਗੀ। ਸੋ ਜਿਹੜੇ ਹੁਣ ਕਾਨੂੰਨੀ ਮਾਹਰ ਨੇ ਉਹ ਕਹਿੰਦੇ ਬੇਸ਼ੱਕ ਇਹ ਇੰਟਰਨੈਸ਼ਨਲ ਲੈਵਲ ਦੇ ਉੱਤੇ ਪਾਬੰਦੀਸ਼ੁਦਾ ਹਥਿਆਰ ਆ, ਪਰ ਇਹ ਗੱਲ ਯਕੀਨੀ ਹੈ ਕਿ ਇਜ਼ਰਾਈਲ ਨੇ ਇਹ ਹਥਿਆਰ ਵਿਦੇਸ਼ੀ ਮੁਲਕਾਂ ਤੋਂ ਬਰਾਮਦ ਕੀਤੇ ਆ, ਜਿਨ੍ਹਾਂ ਦੇ ਵਿੱਚ ਅਮਰੀਕਾ ਦੇ ਵਿੱਚ ਬਣੇ ਹੋਏ ਹਥਿਆਰ ਸਭ ਤੋਂ ਵੱਧ ਆਏ ਆ, ਪਰ ਕੋਈ ਵੀ ਉਹਨਾਂ ਨੂੰ ਕਿੰਤੂ ਨਹੀਂ ਕਰ ਰਿਹਾ ਕਿਉਂਕਿ ਇਸ ਵੇਲੇ ਪੱਛਮੀ ਤਾਕਤਾਂ ਬੜੀਆਂ ਤਕੜੀਆਂ ਆ। ਇੰਟਰਨੈਸ਼ਨਲ ਕੋਰਟਸ ਦੇ ਵਿੱਚ ਵੀ ਉਹਨਾਂ ਦੀ ਚੜ੍ਹਾਈ ਆ, ਸ਼ਿਕਾਇਤਾਂ ਹੁੰਦੀਆਂ ਅੱਡ ਅੱਡ ਮੁਲਕਾਂ ਵੱਲੋਂ, ਪਰ ਕਾਰਵਾਈ ਕੋਈ ਵੀ ਨਹੀਂ ਕੀਤੀ ਜਾਂਦੀ। ਸੋ ਇਹ ਹਥਿਆਰ ਜਿਹੜੇ ਨੇ ਦੁਨੀਆ ਦੇ ਵਿੱਚ ਕਈ ਮੁਲਕਾਂ ਦੇ ਕੋਲੇ ਮੌਜੂਦ ਆ, ਪਰ ਪਹਿਲੀ ਵਾਰੀ ਉਹ ਕਹਿੰਦੇ ਹੋਇਆ ਕਿ ਅਮਰੀਕਾ ਦੇ ਬਣੇ ਹੋਏ ਹਥਿਆਰ ਇਜ਼ਰਾਈਲ ਵੱਲੋਂ ਫਲਸਤੀਨ ਦੇ ਵਿੱਚ ਵਰਤੇ ਗਏ ਆ, ਜਿਹੜੇ ਕਿ ਬੰਦੇ ਦਾ ਬੰਦਾ ਹੀ ਅਲੋਪ ਕਰ ਦਿੰਦੇ ਆ।
ਅਖੀਰ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ ਜੀ ਭਾਰਤ ਦੀ। ਭਾਰਤ ਦੇ ਮਨੀਪੁਰ ਸੂਬੇ ਦੇ ਵਿੱਚ ਇੱਕ ਵਾਰੀ ਫਿਰ ਹਿੰਸਾ ਭੜਕ ਉੱਠੀ ਹੈ। ਫੌਜ ਅਤੇ ਆਮ ਲੋਕਾਂ ਦੇ ਵਿਚਾਲੇ ਇੱਕ ਜੰਗ ਦਾ ਮਾਹੌਲ ਜਿਹੜਾ ਬਣਿਆ ਹੋਇਆ। ਜਿਹੜੀਆਂ ਉੱਥੋਂ ਤਾਜ਼ਾ ਖਬਰਾਂ ਆ ਰਹੀਆਂ, ਉਹਨਾਂ ਦੇ ਮੁਤਾਬਕ ਫੌਜ ਵੱਲੋਂ ਚਲਾਈ ਗੋਲੀ ਦੇ ਵਿੱਚ ਤਕਰੀਬਨ 35 ਦੇ ਕਰੀਬ ਲੋਕ ਮਾਰੇ ਗਏ ਆ, ਜਿਨ੍ਹਾਂ ਦੇ ਵਿੱਚ ਕੁਝ ਬੱਚੇ ਵੀ ਸ਼ਾਮਲ ਆ। 100 ਤੋਂ ਉੱਪਰ ਲੋਕ ਜ਼ਖਮੀ ਹੋਏ ਆ। ਅਚਾਨਕ ਹੀ ਮਨੀਪੁਰ ਦੇ ਵਿੱਚ ਇੱਕ ਵਾਰ ਫਿਰ ਹਿੰਸਾ ਭੜਕੀ ਆ। ਜਿਹੜਾ ਨਾਰਥ ਈਸਟ ਆ, ਉਹਦੇ ਵਿੱਚ ਅੱਡ ਅੱਡ, ਚਾਹੇ ਉਹ ਨਾਗਾਲੈਂਡ ਦੀ ਗੱਲ ਕਰ ਲਈਏ, ਅਸਾਮ ਦੀ ਗੱਲ ਕਰ ਲਈਏ, ਮਿਜ਼ੋਰਮ ਦੀ ਗੱਲ ਕਰ ਲਈਏ, ਸਾਰਿਆਂ ਥਾਂ ਦੇ ਵਿੱਚ ਹੀ ਵੱਖਵਾਦੀ ਮੁਹਿੰਮਾਂ ਚੱਲਦੀਆਂ ਰਹਿੰਦੀਆਂ ਆ। ਉਹ ਭਾਰਤ ਦੇ ਨਾਲ ਕਦੀ ਵੀ ਜੁੜੇ ਨਹੀਂ ਤੇ ਅੱਡ ਹੋਣ ਦੀ ਮੰਗ ਕਰਦੇ ਰਹਿੰਦੇ ਆ। ਤੇ ਜਿਹੜਾ ਮਨੀਪੁਰ ਆ, ਉੱਥੋਂ ਦੇ ਲੋਕਾਂ ਨੂੰ ਆਪਣੇ ਨਾਲ ਰੱਖਣ ਵਾਸਤੇ ਭਾਰਤੀ ਫੌਜ ਉਵੇਂ ਹੀ ਜ਼ੁਲਮ ਕਰਦੀ ਹੈ ਜਿਵੇਂ ਕਿਸੇ ਵੇਲੇ Punjab 'ਚ ਕੀਤਾ ਗਿਆ ਸੀ, ਕਸ਼ਮੀਰ ਵਿੱਚ ਕੀਤਾ ਜਾਂਦਾ ਆ। ਤੇ ਮਨੀਪੁਰ ਦੇ ਲੋਕ ਜਿਹੜੇ ਰੈਜ਼ਿਸਟ ਕਰ ਰਹੇ, ਇਸ ਗੱਲ ਦਾ ਵਿਰੋਧ ਕਰ ਰਹੇ ਆ। ਤੇ ਹੁਣ ਇਹ ਜਿਹੜੀ ਅਚਾਨਕ ਗੱਲ ਕਿਉਂ ਇਸ ਤਰ੍ਹਾਂ ਹੋਈ ਆ, ਇਹਦੇ ਬਾਰੇ ਖੁਦ ਭਾਰਤੀ ਰੱਖਿਆ ਮਾਹਿਰ ਹੀ ਅੰਦਾਜ਼ੇ ਲਾ ਰਹੇ ਆ, ਕਿਉਂਕਿ ਭਾਰਤ ਨੇ ਅਮਰੀਕਾ ਦੇ ਨਾਲ ਡੀਲ ਕਰ ਲਈ ਆ। ਹਾਲਾਂਕਿ ਭਾਰਤ ਨੇ ਆਪਣਾ ਸਾਰਾ ਕੁਝ ਵੇਚ ਵੱਟ ਕੇ, ਹੱਥ ਬੰਨ੍ਹ ਕੇ ਅਮਰੀਕਾ ਦੇ ਨਾਲ ਡੀਲ ਕੀਤੀ ਆ, ਪਰ ਰੂਸ ਅਤੇ ਚੀਨ ਇਸ ਤੋਂ ਨਾ ਖੁਸ਼ ਆ, ਕਿਉਂਕਿ ਇਸ ਡੀਲ ਦੇ ਵਿੱਚ ਸਿੱਧਮ ਸਿੱਧਾ ਰੂਸ ਦਾ ਤੇਲ ਬੰਦ ਕਰ ਦਿੱਤਾ ਗਿਆ ਆ। ਭਾਰਤ ਨੂੰ 500 ਬਿਲੀਅਨ ਡਾਲਰ ਅਮਰੀਕਨ ਵਸਤਾਂ ਦੇ ਉੱਤੇ ਖਰਚਣ ਦੀ ਗੱਲ ਕਹੀ ਗਈ ਹੈ। ਭਾਰਤ ਵੱਲੋਂ ਅਮਰੀਕਾ ਦੇ ਉੱਤੇ 0% ਟੈਰਿਫ ਲਾਇਆ ਗਿਆ, ਅਮਰੀਕਾ ਨੇ ਭਾਰਤ ਉੱਤੇ 18% ਟੈਰਿਫ ਲਾ ਦਿੱਤਾ ਆ। ਭਾਰਤ ਦੇ ਅੰਦਰ ਵੀ ਕਿਸਾਨ ਅਤੇ ਹੋਰ ਜਿਹੜੇ ਲੋਕ ਨੇ, ਉਹ ਇਹ ਕਹਿ ਰਹੇ ਆ ਕਿ ਸਾਡੇ ਨਾਲ ਧੱਕਾ ਹੋ ਰਿਹਾ, ਵੀ ਮੋਦੀ ਹੁਣੀ ਹੱਥ ਬੰਨ੍ਹ ਕੇ ਸਾਰਾ ਕੁਝ ਮੰਨਿਆ ਆ। ਪਰ ਦੂਜੇ ਪਾਸੇ ਰੂਸ ਅਤੇ ਚੀਨ ਦੇ ਨਾਲ ਭਾਰਤ ਦੇ ਸੰਬੰਧ ਸੁਧਰਨ ਲੱਗੇ ਸੀਗੇ, ਕਿਉਂਕਿ ਅਮਰੀਕਾ ਦੇ ਨਾਲ ਸੰਬੰਧ ਵਿਗੜ ਰਹੇ ਸੀਗੇ। ਸੋ ਜਿਉਂ ਹੀ ਭਾਰਤ ਦੀ ਅਮਰੀਕਾ ਦੇ ਨਾਲ ਡੀਲ ਹੋਈ ਆ, ਇੱਕ ਵਾਰ ਫਿਰ ਨਾਰਥ ਈਸਟ ਜਿਹੜਾ ਉੱਤਰ ਪੂਰਬ ਆ, ਉਹ ਅੱਗ ਦੀਆਂ ਲਪਟਾਂ ਦੇ ਵਿੱਚ ਘਿਰ ਗਿਆ। ਇਹ ਇੱਕ ਕੁਦਰਤੀ ਵਰਤਾਰਾ ਹੈ ਜਾਂ ਇਹਦੇ ਪਿੱਛੇ ਕੋਈ ਨਾ ਕੋਈ ਚਾਲ ਆ, ਇਸ ਬਾਰੇ ਭਾਰਤੀ ਰੱਖਿਆ ਮਾਹਿਰ ਕਹਿ ਰਿਹਾ ਕਿ ਸਾਨੂੰ ਇਹ ਪ੍ਰਤੀਤ ਹੋ ਰਿਹਾ ਕਿ ਜਿਉਂ ਹੀ ਭਾਰਤ ਨੇ ਅਮਰੀਕਾ ਦੇ ਵੱਲ ਦੋਸਤੀ ਦਾ ਹੱਥ ਵਧਾਇਆ ਤੇ ਚੀਨ ਵੱਲੋਂ ਨਾਲ ਹੀ ਨਾਰਥ ਈਸਟ ਦੇ ਵਿੱਚ ਕਾਰਵਾਈਆਂ ਸ਼ੁਰੂ ਕਰ ਦਿੱਤੀਆਂ ਗਈਆਂ। ਸੋ ਭਾਰਤ ਇਸ ਵੇਲੇ ਬਹੁਤ ਫਸਿਆ ਮਹਿਸੂਸ ਕਰ ਰਿਹਾ। ਜੇਕਰ ਤਾਂ ਰਸ਼ੀਆ ਤੇ ਚੀਨ ਦੇ ਨਾਲ ਯਾਰੀ ਵਧਾਉਂਦਾ ਆ, ਇੱਧਰ ਨੂੰ ਰੁਖ ਕਰਦਾ ਤਾਂ ਅਮਰੀਕਾ ਚੂੜੀ ਕੱਸ ਦਿੰਦਾ ਆ, ਤੇ ਜੇਕਰ ਮਾੜਾ ਜਿਹਾ ਅਮਰੀਕਾ ਵੱਲ ਨੂੰ ਜਾਂਦੇ ਆ ਤਾਂ ਨਾਲ ਹੀ ਜਦੇ ਫਿਰ ਚੀਨ ਤੇ ਰੂਸ ਵਾਲੇ ਚੂੜੀ ਕੱਸ ਦਿੰਦੇ ਆ। ਸੋ ਦੋਵੇਂ ਮੁਲਕਾਂ ਦੇ ਵਿਚਾਲੇ, ਦੋਵੇਂ ਤਾਕਤਾਂ ਦੇ ਵਿਚਾਲੇ ਭਾਰਤੀ ਇਸ ਵੇਲੇ ਬਹੁਤ ਹੀ ਕਸੂਤੇ ਫਸੇ ਹੋਏ ਮਹਿਸੂਸ ਕਰ ਰਹੇ ਆ। ਆਪਾਂ ਇੱਥੇ ਅੱਜ ਦਾ ਪ੍ਰੋਗਰਾਮ ਮੁਕਾਉਂਦੇ ਆ। ਕੱਲ੍ਹ ਨੂੰ ਹੋਰ ਖਬਰਾਂ ਵਿਚਾਰਾਂ ਦੇ ਨਾਲ ਫਿਰ ਸਾਂਝ ਪਾਵਾਂਗੇ। ਤਦ ਤੱਕ ਲਈ ਆਪ ਸਭ ਨੂੰ ਪਿਆਰ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ ਜੀ।
The Sahota Show is sponsored by Bharat Jeweller, Fiber Tech ਅਤੇ ਆਪਣਾ ਮੋਟਰਸ।